ਕਰੰਟ ਲੱਗਣ ਦੇ ਨਾਲ 2 ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸ ਦਈਏ ਕਿ ਪਲਸਤਰ ਵਾਲੀ ਪੈੜ ਉਤਾਰਦੇ ਸਮੇਂ ਇਹ ਅਚਾਨਕ ਹੀ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਜੋ ਮਕਾਨ ਦਾ ਮਾਲਕ ਸੀ ਅਤੇ ਮਿਸਤਰੀ ਦੋਵਾਂ ਦੀ ਹੀ ਮੌਕੇ ਤੇ ਮੌਤ ਹੋ ਗਈ ਹੈ। ਤਾਂ ਖਬਰ ਫਿਰੋਜ਼ਪੁਰ ਦੇ ਕਸਬਾ ਮਮਦੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਘਰ ਦੇ ਵਿੱਚ ਮਿਸਤਰੀ ਲੱਗੇ ਹੋਏ ਸਨ ਤੇ ਜਦੋਂ ਪਲਸਤਰ ਕਰਕੇ ਪੈੜ ਨੂੰ ਖੋਲ ਕੇ ਉਤਾਰਦੇ ਸਮੇਂ ਦੱਸਿਆ ਜਾ ਰਿਹਾ ਹੈ ਕਿ 66 ਕੇਵੀ ਦੀ ਤਾਰ ਘਰ ਦੇ ਉੱਪਰੋਂ ਜਾ ਰਹੀ ਹੁੰਦੀ ਹੈ ਤੇ ਉਸ ਦੇ ਨਾਲ ਅਚਾਨਕ ਹੀ ਲੋਹੇ ਦਾ ਜੋ ਗਾਡਰ ਹੈ ਉਹ ਟੱਚ ਕਰ ਜਾਂਦਾ ਹੈ, ਜਿਸ ਦੇ ਕਾਰਨ ਕਰੰਟ ਲੱਗਣ ਦੇ ਨਾਲ ਦੋ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਿਸ ਦੇ ਵਿੱਚ ਮਿਸਤਰੀ ਅਤੇ ਘਰ ਦਾ ਮਾਲਕ ਸ਼ਾਮਿਲ ਦੱਸਿਆ ਜਾ ਰਿਹਾ। ਦੋਵਾਂ ਦੀ ਪਹਿਚਾਣ ਗੁਰਜੀਤ ਸਿੰਘ, ਜਿਸ ਦਾ ਕਿ ਘਰ ਦੇ ਵਿੱਚ ਕੰਮ ਚੱਲ ਰਿਹਾ ਸੀ, ਤੇ ਬਿੱਟੂ ਜੋ ਕਿ ਮਿਸਤਰੀ ਦਾ ਕੰਮ ਕਰਦਾ ਹੈ, ਦੋਵਾਂ ਦੀ ਪਹਿਚਾਣ ਹੋਈ ਹੈ। ਹੁਣ ਇਹਨਾਂ ਦੀ ਮੌਕੇ ਤੇ ਹੀ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਗਈ ਹੈ। ਤਾਂ ਕਰੰਟ ਲੱਗਣ ਦੇ ਨਾਲ 2 ਨੌਜਵਾਨਾਂ ਦੀ ਮੌਤ ਹੋਈ ਹੈ। ਸ਼ਟਰਿੰਗ ਖੋਲ੍ਹਦੇ ਸਮੇਂ ਇਹ ਹਾਦਸਾ ਵਾਪਰਿਆ ਹੈ। ਲੋਹੇ ਦਾ ਗਾਡਰ ਅਚਾਨਕ ਹੀ ਬਿਜਲੀ ਦੀਆਂ ਤਾਰਾਂ ਦੇ ਨਾਲ ਟੱਚ ਕਰ ਜਾਂਦਾ ਹੈ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਹੀ ਦੱਸਿਆ ਜਾ ਰਿਹਾ ਹੈ ਕਿ ਚੀਕ ਚਿਹਾੜਾ ਵੀ ਪੈ ਜਾਂਦਾ ਹੈ। ਹਾਲਾਂਕਿ ਜਦ ਤੱਕ ਇਹਨਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ, ਉਦੋਂ ਤੱਕ ਦੋਵਾਂ ਦੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦੇ ਅਨੁਸਾਰ ਕਿਹਾ ਜਾ ਰਿਹਾ ਹੈ ਕਿ ਘਰ ਦੇ ਉੱਪਰੋਂ ਹੀ 66 ਕੇਵੀ ਦੀ ਤਾਰ ਨਿਕਲਦੀ ਹੈ। ਬਥੇਰੀ ਵਾਰ ਬਿਜਲੀ ਵਾਲਿਆਂ ਨੂੰ ਕਿਹਾ, ਅਰਜ਼ੀ ਦੇ ਦੇ ਕੇ ਵੀ ਉਹਨਾਂ ਦੇ ਕੋਲੋਂ ਅਪੀਲ ਕੀਤੀ ਗਈ ਕਿ ਇਸ ਤਾਰ ਨੂੰ ਉਹਨਾਂ ਦੇ ਘਰ ਤੋਂ ਹਟਾਇਆ ਜਾਵੇ, ਪਰ ਉਹਨਾਂ ਦੀ ਅਣਗਹਿਲੀ ਦੇ ਕਾਰਨ ਹੁਣ ਉਹਨਾਂ ਦੇ ਪਰਿਵਾਰਕ ਮੈਂਬਰ ਦੀ ਜਾਨ ਚਲੀ ਗਈ ਹੈ। ਘਰ ਦਾ ਇਕਲੌਤਾ ਕਮਾਊ ਪੁੱਤ ਸੀ ਗੁਰਜੀਤ ਸਿੰਘ, ਜਿਨ੍ਹਾਂ ਦੇ ਘਰ ਦੇ ਵਿੱਚ ਹੁਣ ਸੱਥਰ ਵਿਛਿਆ। ਤਾਂ ਬੜੀ ਖੁਸ਼ੀਆਂ ਦੇ ਨਾਲ, ਬੜੇ ਚਾਵਾਂ ਦੇ ਨਾਲ ਉਸ ਦੇ ਵੱਲੋਂ ਆਪਣੇ ਮਕਾਨ ਦਾ ਕੰਮ ਸ਼ੁਰੂ ਕੀਤਾ ਗਿਆ ਸੀ ਤੇ ਪਲਸਤਰ ਜਦੋਂ ਹੋ ਚੁੱਕਾ ਸੀ ਤੇ ਉਸ ਤੋਂ ਬਾਅਦ ਜੋ ਉਸ ਦੀ ਪੈੜ ਹੈ, ਸ਼ਟਰਿੰਗ ਹੈ, ਉਸ ਨੂੰ ਖੋਲ੍ਹਦੇ ਸਮੇਂ ਇਹ ਭਿਆਨਕ ਹਾਦਸਾ ਵਾਪਰ ਗਿਆ।
ਹੁਣ ਹੋ ਗਏ ਅੰਨੇ ਮੇਰੇ ਸੋਹਣਿਆ ਬੱਚਾ, ਮੇਰੇ ਪਿਆਰੇ ਬੱਚਾ ਪੁੱਤਰ।
ਇਸ ਤਰ੍ਹਾਂ ਹੀ ਜੋ ਕਿ ਮਕਾਨ ਮਾਲਕ ਮਹੀਨਾ ਹੋ ਗਿਆ ਹੈ, ਸਾਰੀ ਦਾ ਕੰਮ ਚੱਲਦਾ ਪਿਆ ਹੈ। ਜੋ ਕਿ ਇੱਕ ਮਿਸਤਰੀ ਲਾਇਆ ਸੀ, ਇਹਨੇ ਨਾਲ ਦੋ ਮਜ਼ਦੂਰ ਵੀ ਲੱਗੇ ਸੀ ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਉੱਪਰੋਂ ਗਾਡਰ ਲੱਗਿਆ ਤੇ ਅਚਾਨਕ ਹੀ ਜਿਹੜਾ ਮਾਲਕ ਹੈ ਉਹ ਥੱਲੇ ਡਿੱਗ ਪਿਆ ਤੇ ਮਿਸਤਰੀ ਉੱਪਰ ਕੋਠੇ ਤੇ ਡਿੱਗ ਪਿਆ, ਦੋਨਾਂ ਨੂੰ ਲਾਈਟ ਲੱਗ ਗਈ ਹੈ। ਤੇ ਜਦੋਂ ਇੱਥੇ ਭੱਜ ਦੌੜ ਹੋਈ ਹੈ, ਪਤਾ ਲੱਗਿਆ ਵੀ ਲਾਈਟ ਲੱਗ ਗਈ ਹੈ। ਅੱਧਾ ਘੰਟਾ ਮਲਦੇ ਮੁਲਦੇ ਰਹੇ ਨੇ, ਪਰ ਉਹ ਜਦੋਂ ਗੱਲ ਹੋਈ ਫਿਰ ਇਹ ਹਸਪਤਾਲ ਲਗਾਏ, ਹਸਪਤਾਲ ਨੇ ਇਹ ਕਹਿਤਾ ਵੀ ਦੋਵਾਂ ਦੀ ਮੌਤ ਹੋ ਚੁੱਕੀ ਹੈ।
ਕਿੰਨੀ ਕੁ ਉਮਰ ਹੈ ਇਸ ਦੇ ਨਾਮ?
ਉਮਰ ਇਸ ਤਰ੍ਹਾਂ ਹੈ ਕਿ ਹਿਸਾਬ ਲਾ ਲਓ 32 ਕੁ 35 35 ਕੁ ਸਾਲ ਉਹ ਆਪਣੇ ਗੁਰਜੀਤ ਸਿੰਘ ਦੀ ਏ ਤੇ ਬਾਕੀ ਬਿੱਟੂ ਦੀ ਵੀ ਹੋ ਗਈ 40 42 ਸਾਲ ਉਮਰ ਹੋਵੇਗੀ। ਇਹ ਜੋ ਕਿ ਇਹਨਾਂ ਬਿਜਲੀ ਬੋਰਡ ਨੂੰ ਹੀ ਪਹਿਲਾਂ।
ਕਿੰਨੇ ਬੱਚੇ ਨੇ?
ਬੱਚੇ ਆਪਣੇ ਗੁਰਜੀਤ ਦੇ ਦੋ ਗੁੱਡੀਆਂ, ਇੱਕ ਲੜਕਾ ਹੈ।
ਕਿੰਨੀ ਕੁ ਉਮਰ ਹੈ?
ਬੱਚੇ ਇਸ ਤਰ੍ਹਾਂ ਹੀ ਹਿਸਾਬ ਲਾ ਲਓ, ਛੋਟਾ 8-9 ਸਾਲ ਦਾ ਬੱਚਾ, 10 ਸਾਲ ਦਾ ਤੇ 12।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਦੇ ਇਹੀ ਮੰਗ ਕਰਦੇ ਹਾਂ ਜੋ ਕਿ ਅੱਜ ਇਹਨਾਂ ਨਾਲ ਬਹੁਤ ਧੱਕਾ ਆਇਆ ਹੈ, ਇਹਨਾਂ ਬੱਚਿਆਂ ਬਾਰੇ ਕੁਝ ਸੋਚਿਆ ਜਾਵੇ। ਪਰਮਸ਼ ਇਹੋ ਗੱਲ ਕਰਦੇ ਹਾਂ ਜੋ ਕਿ ਬਿਜਲੀ ਬੋਰਡ ਤੇ ਨੱਥ ਪਾਈ ਜਾਵੇ, ਜੋ ਕਿ ਇੰਨਾ ਅੱਜ ਵੇਖ ਲਓ ਇਹਨਾਂ ਲਿਖ ਕੇ ਵੀ ਦਿੱਤਾ, ਪਰ ਬਿਜਲੀ ਬੋਰਡ ਨੇ ਫਿਰ ਵੀ ਨਹੀਂ ਸੋਚਿਆ ਵੀ ਇਹਨਾਂ ਅਸੀਂ ਬਾਹਰ ਕਢਾ ਦਈਏ ਤਾਰਾਂ।
ਇਹ ਅੱਜ ਸ਼ਾਮ 5 ਵਜੇ ਦੀ ਘਟਨਾ ਹੈ ਜੀ।
ਮਿਸਤਰੀ ਲੱਗਿਆ ਹੋਇਆ ਸੀ ਉੱਪਰ ਕੋਠੇ ਦੇ ਤੇ ਬਿਜਲੀ ਬੋਰਡ ਨੂੰ ਇਹਨਾਂ ਲਿਖ ਕੇ ਵੀ ਦਿੱਤਾ ਹੋਇਆ ਸ਼ਹਿਰ ਕੇ ਵੀ ਉੱਪਰੋਂ ਲਾਈਟ ਲੰਘਦੀ ਹੈ, ਵੀ ਉੱਪਰੋਂ ਸਾਨੂੰ ਖਤਰਾ ਹੈ, ਜਾਨੀ ਖਤਰਾ ਹੈ, ਵੀ ਬਿਜਲੀ ਤਾਰਾਂ ਸਾਈਡ ਤੇ ਕੀਤੀਆਂ ਜਾਣ, ਪਰ ਬਿਜਲੀ ਬੋਰਡ ਨੇ ਅਣਗਹਿਲੀ ਕੀਤੀ, ਉਹਦੇ ਕਰਕੇ ਅੱਜ ਵੇਖ ਲਓ ਐਡਾ ਵੱਡਾ ਹਾਦਸਾ ਹੋ ਗਿਆ। ਛੋਟੇ ਛੋਟੇ ਬੱਚੇ ਹੁਣ ਕੀ ਕਰਨਗੇ ਜੀ?
ਕਿਵੇਂ ਲੱਗਾ ਕਰੰਟ, ਕਿਵੇਂ ਲੱਗਾ?
ਕਰੰਟ ਇਸ ਤਰ੍ਹਾਂ ਜੀ, ਉੱਪਰ ਮਿਸਤਰੀ ਲੱਗਿਆ ਹੋਇਆ ਸੀ ਤੇ ਗਾਡਰ ਤੋਂ ਗਾਡਰ ਥੁੜਕ ਗਿਆ ਤੇ ਉਹਦੇ ਕਾਰਨ ਦੋਨਾਂ ਮਿਸਤਰੀ ਤੇ ਜਿਹੜਾ ਘਰ ਦਾ ਮਾਲਕ ਹੈ, ਦੋਨਾਂ ਦੀ ਮੌਤ ਹੋ ਚੁੱਕੀ ਹੈ ਜੀ।
ਕੀ ਨਾਮ ਕੀ ਹੈ, ਉਮਰ ਕਿੰਨੀ ਹੈ?
ਗੁਰਜੀਤ ਸਿੰਘ ਤੇ ਉਮਰ ਹੈਗੀ ਹੈ 32 ਕੁ ਸਾਲ ਜੀ।
ਦੂਜਾ ਕੌਣ ਹੈ?
ਦੂਜਾ ਬਿੱਟੂ।